ਤੇ ਇਹਨੂੰ ਆਪਾਂ ਇਧਰ ਨੂੰ ਵਧਾ ਸਕਦੇ ਹਾਂ ਨਦੀ ਨੂੰ ਇਹਨੂੰ ਇਹਨੂੰ ਵੀ ਚੌੜੀ ਕਰਨਾ ਹੈ ਨਾ ਆਪਾਂ ਇਹਨੂੰ ਵੀ ਕਰਨਾ ਸਰ ਹਾਂਜੀ ਇਸ ਪਾਰਟ ਨੂੰ ਵੀ ਇਹਦੇ ਵਿੱਚ ਕੀ ਕਰਨਾ ਆਪਾਂ ਸਰ ਇਹ ਚੰਬੈਂਕ ਮੈਂ ਡਰੇਸ ਕਰਾਂਗੇ ਆਪਾਂ ਟੋਟਲ ਸਰ 160 ਕਰੋੜ ਦਾ ਪ੍ਰੋਜੈਕਟ ਹੈ ਇਹ ਤੇ ਦੇਖੋ ਬੁਟੇ ਕਰਨੇ ਲੱਗ ਜਾਣਗੇ ਇਹਦੇ ਤੇ ਆ ਤੁਹਾਡੇ ਤੋਂ ਦਲੇ ਦੇ ਵਿਚਾਲੇ ਇਹਦੇ ਚ ਮਤਲਬ ਵਾਕਿੰਗ ਟਰੈਕਸ ਹੋਰ ਸੜਕਾ ਮਤਲਬ ਇਟ ਕੈਨ ਬੀ ਇਹ ਪਿਕਨਿਕ ਸਪੌਟ ਸਰ ਪਾਇਮੈਂਟ ਐਡਸਨ ਸਰ ਹਾਂ ਸਰ ਇੱਕ ਹਾਰਟੀਕਲਚਰ ਦਾ ਵੀ ਕੁਝ ਪ੍ਰੋਜੈਕਟ ਐਡ ਹੋਣਾ ਸੀਗਾ ਫੁੱਟਾ ਦਾ ਕੀ ਹੋ ਜੀ ਉਹ ਉਦੇ ਚ ਵੀ ਉਹਨਾਂ ਨੇ ਕੁਝ ਬੁੱਟੇ ਲਗਾਉਣ ਵਾਸਤੇ ਕੁਝ ਮੰਗੇ ਸੀਗਾ ਤੇ ਉਹਨਾਂ ਨੇ ਵੀ ਸਰ ਜਗ੍ਹਾ ਦੇਖੋ ਵਾਟ ਆਈ ਵਾਂਟ ਇਜ਼ ਕਿਆ ਜਿਹੜੀ ਬੜੀ ਨਦੀ ਤੁਹਾਡਾ ਜਿਹੜਾ ਇਹ ਆ ਵਾਲਾ ਬੈਂਕ ਆ ਪਰਲੇ ਵਾਲਾ ਬੈਂਕ ਆ ਜੀ ਸਰ ਇਹ ਫਲੌਲੀ ਜੀ ਇਵਨ ਫਲੌਲੀ ਦੇ ਉਪਰੋਂ ਉਹਦੇ ਨਾਲ ਨਾਲ ਆਪਾਂ ਚਾਹੇ ਜਿੰਨਾ ਮਰਜ਼ੀ ਹੋਵੇ ਕਿਤੇ ਵਧ ਹੋਵੇਗਾ ਕਿਤੇ ਘੱਟ ਹੋਵੇਗਾ ਇਟ ਸ਼ੁਡ ਬੀ ਆਲ ਟਰੀ ਪਲਾਂਟਡ ਐਂਡ ਅ ਵਾਕਿੰਗ ਟਰੈਕ ਠੀਕ ਹੈ ਜੀ ਇੱਥੇ ਤਾਂ ਸਾਈਕਲਿੰਗ ਟਰੈਕ ਵੀ ਬਣ ਸਕਦੇ ਆ ਨਾਲ ਹੋਰ ਵੀ ਬਣ ਸਕਦੇ ਇੱਥੇ ਲੋਕ ਐਕਸਰਸਾਈਜ਼ ਕਰਨ ਆਣਗੇ ਇਟ ਕੈਨ ਬੀ ਐਕਸਰਸਾਈਜ਼ ਜ਼ੋਨ ਇਟ ਕੈਨ ਬੀ ਹੈਲਥ ਜ਼ੋਨ ਮਤਲਬ ਇਹ ਸਾੜਾ ਕਿੰਨੀ ਕਿਚੌੜੀ ਹੋ ਸਕਦੀ ਹੈ ਇਹ ਤਾਂ ਬੈਂਕ ਮਾਈਡਿਆ ਤਕਰੀਬਨ 1.5 1.5 ਮੀਟਰ ਮੈਕਸਮਮ ਪਰ ਥੋੜੀ ਹੋਰ ਚੌੜੀ ਹੋ ਜਾਏਗੀ 2 ਮੀਟਰ ਖੋਸ਼ ਚੌੜੀ ਹੋਣੀ ਹੈ 4.2 5 ਮੀਟਰ ਚੌੜੀ ਹੋਣੀ ਹੈ ਐਸੋਲੇ ਡਬਲ ਤਾਂ ਹੈਗੀ ਐ ਇਹ ਮਤਲਬ ਸਿੰਗਲ ਨਹੀਂ ਨਹੀਂ ਮਨੂੰ ਸਿੰਗਲ ਤਾਂ ਹੈਗੀ ਹੈ ਮਤਲਬ ਵਾਟ ਆਈ ਮੀਨ ਟੂ ਸੇਜ਼ ਕਿ ਮਤਲਬ ਗੱਡੀਆਂ ਕ੍ਰੋਸ ਕਰਦੀਆਂ 18 ਫੁੱਟ ਤੋਂ ਤਾਂ ਉੱਪਰ ਆ ਹਾਂਜੀ થોੜਾ ਕੱਚੇ ਰਸਤੇ ਤੇ ਕਰ ਬੰਨ ਰੋ ਗੱਡੀਆਂ ਨੂੰ ਉਤਰਨਾ ਪੈਣਾ ਮਤਲਬ ਇਹ ਇਟ ਕੈਨ ਬੀ ਮਤਲਬ 18 ਜਾਂ 20 ਫੁੱਟ ਤੇ 24 ਫੁੱਟ ਤੱਕ ਹੋਈ ਸਕਦੀ ਆ ਬਲਕਿ ਦੋ ਗੱਡੀਆਂ ਆਰਾਮਨਾ ਕ੍ਰੋਸ ਕਰ ਜਾਣਗੀਆਂ ਨਾਲ ਇੱਕ ਨਾਲ ਜਿਹੜੀ ਤੁਹਾਡੀ ਸਾਈਡ ਜਿਵੇਂ ਸਰੰਦ ਰੋਡ ਤੇ ਨਹੀਂ ਸੀ ਵੀ ਜਿਹੜੇ ਸਕੂਟਰਸ ਦੀ ਲੇਨ ਵਾਜਦੀ ਥੋੜੀ ਜਿਹੀ ਨਾਲ ਬਲੋ ਉਹਨਾਂ ਕੋ ਹੋ ਜਾਵੇ ਬਸ ਹੋਰ ਉਸ ਤੋਂ ਜ਼ਿਆਦਾ ਨਹੀਂ ਚਾਹੀਦਾ ਇਹ ਕਲਟਰਨੇਟ ਰੂਟ ਹੋ ਸਕਦਾ ਨਾ ਜੀ ਬਿਲਕੁਲ ਇਹ ਅੱਗੇ ਕਿੱਥੇ ਜਾਊਗਾ ਡਕਾਲੇ ਵਾਲੀ ਰੋਡ ਨਾਲ ਕਲੈਕਟ ਹੋ ਜਾਵੇ ਉਹਦੇ ਨਾਲ ਜਿਹੜੀ ਦੂਜੀ ਪਿੱਛੋਂ ਆਉਂਦਾ ਹਾ ਉਹਦੇ ਉੱਪਰ ਚੜ ਜਾਏਗਾ ਉੱਥੇ ਜਾ ਕੇ ਬਾਈਪਾਸ ਤੇ ਚੜ ਜਾਏਗਾ ਬੰਦਾ ਨੇ ਸੋ ਇਟ ਕੈਨ ਬੀ ਆਲਟਰਨੇਟਿਵ ਇੱਥੇ ਕਾਫੀ ਟ੍ਰੈਫਿਕ ਆ ਓਲਰੇਡੀ ਸਰ ਜਗਾ ਹੋਈ ਆ ਤੁਹਾਡੇ ਆਰਥਵਰਕ ਹੋ ਰਿਹਾ ਜੀ ਜੀ ਸਰ ਐ ਇਹ ਤੇ ਦੂਜਾ ਹੋ ਗਿਆ ਕਿਤੇ ਖੁਸ਼ ਹੋ ਗਿਆ ਠੀਕ ਹੈ ਜੀ ਲੈਂਡਸਕੇਪਿੰਗ ਤੇ ਦੂਜਾ ਮੇਰਾ ਹੈਗਾ ਵੀ ਜਿਹੜਾ ਇਹਦਾ ਪਾਣੀ ਜੇ ਕਿਤੇ ਵੱਧਦਾ ਵੀ ਹੈਗਾ ਤੇ ਜਿਹੜਾ ਫੋਰੈਸਟ ਦਾ ਏਰੀਆ ਉਹਨੂੰ ਸੈਂਕਚੂਰੀ ਨੂੰ ਛੱਡ ਦਿਓ ਸੈਂਕਚੂਰੀ ਚ ਪਾਣੀ ਨਹੀਂ ਜਾਣਾ ਚਾਹੀਦਾ ਜਿਹੜਾ ਫੋਰੈਸਟ ਏਰੀਆ ਉਹਦੇ ਵਿੱਚ ਚਲਾ ਜਾਵੇ ਹਾਂਜੀ ਤੇ ਆ ਤੁਹਾਡੇ ਸਾਰੇ ਆ ਇੱਕ ਪਹਾੜੀ ਕਿਕਰ ਲੱਗੀ ਆ ਸਾਰੀ ਜੀ ਹਾਂਜੀ ਹਾਂਜੀ ਇੱਥੇ 150 ਕਿਸਮ ਦੇ ਬੂਟੇ ਚਾਹੀਦੇ ਆ ਜੀ ਬਾਇਓਡਵਰਸਿਟੀ ਪਾਰਕ ਚਾਹੀਦਾ ਜੀ ਠੀਕ ਹੈ ਜਿਹੜੇ ਤੁਹਾਡੇ ਜਿਵੇਂ ਲਸੂੜੇ ਆ ਜਿਹੜੇ ਗਾਇਬ ਹੋ ਰਹੇ ਆ ਮਤਲਬ ਨਾ ਹਾਂਜੀ ਜਿੰਦਾ ਹੈ ਉਹ ਨਾ ਹਟਾਕ ਡਿਪਾਰਟਮੈਂਟ ਹੈ ਉਹ ਜਦੋਂ ਜਨਾਬ ਆਣ ਗਿਆ ਅਗਲੀ ਵਾਰੀ ਮੀਟਿੰਗ 'ਚ ਮੈਂ ਕਰਾਂਗਾ ਮੈਂ ਆਪ ਕਰਵਾ ਦੇ ਸਰ ਉਹ ਸਾਰੀ ਪ੍ਰੈਜੈਂਟੇਸ਼ਨ ਕਰਾਂਗੇ ਆ ਤੁਹਾਡੀ ਕੱਕਰਾਂ ਹੀ ਖੜੀਆਂ ਬਸ ਹਾਂਜੀ ਹਾਂਜੀ ਇਹ ਫਾੜੀ ਚੱਕਰ ਸਤਿ ਸ਼੍ਰੀ ਅਕਾਲ ਜੀ ਅਸੀਂ ਅੱਜ ਜਿਹੜਾ ਤੁਹਾਡਾ ਇਹ ਛੋਟੀ ਨਦੀ ਹੈ ਜੀ ਤੇ ਉਧਰ ਇਹਦੀ ਬੜੀ ਨਦੀ ਆ ਮੈਂ ਉਹ ਵੀ ਦਿਖਾਉਂਗਾ ਇਹ ਮੈਂ ਪਿਛਲੇ ਦੇ ਜਦੋਂ ਦਾ ਮੈਨੂੰ 40 ਸਾਲ ਹੋ ਗਏ ਜੀ ਪਟਾਲੇ ਚ ਆਏ ਨੂੰ ਮੈਂ ਸੁਣਦਾ ਕਿ ਪਟਾਲੇ ਨੂੰ ਹੜਾ ਦੀ ਮਾਰ ਆ ਤੇ ਹੜ ਆਂਦੇ ਆ ਫਿਰ ਰਾਜਾ ਸਾਹਿਬ ਆਂਦੇ ਆ ਜੀ ਨੱਥ ਤੇ ਚੋੜਾ ਦਿੰਦੇ ਆ ਫਿਰ ਨਦੀ ਉਤਰ ਜਾਂਦੀ ਆ ਤੇ ਮੈਨੂੰ ਲੱਗਿਆ ਵੀ ਇਹ ਕੋਈ ਕੋਈ ਸੈਂਟੀਫਿਕ ਕੋਈ ਵਿਗਿਆਨਾ ਗੱਲ ਨਹੀਂ ਹੈ ਇਹਦੇ ਵਿੱਚ ਕੋਈ ਹੋਰ ਵੀ ਇਹਦਾ ਬਿਹਤਰ ਹੱਲ ਵੀ ਹੋਏਗਾ ਤੇ ਫਿਰ ਮੈਂ ਇੱਥੇ ਆ ਕੇ ਸਾਰਾ ਖੁਦ ਸਟੱਡੀ ਕੀਤਾ ਕਿ ਜਿਹੜਾ ਪਿੱਛੋਂ ਜਿੱਥੇ ਆਪਣਾ ਜਿਵੇਂ ਜਿਹੜੀ ਰਾਜਪੁਰਾ ਰੋਡ ਆ ਉੱਥੇ ਜਦੋਂ ਸਾਡੇ ਪਿਛਲੀ ਵਾਰੀ ਹੜ ਆਏ ਆ ਉਹਦੇ ਵਿੱਚ ਤੁਹਾਡੇ 19 19000 ਕਿਊਸਿਕ ਪਾਣੀ ਉੱਥੋਂ ਲੰਘ ਰਿਹਾ ਸੀਗਾ ਇੱਥੇ ਆ ਕੇ ਉਹਦੀ ਜਿਹੜੀ ਕੈਪੈਸਿਟੀ ਸੀ ਉਹ ਤਕਰੀਬਨ 10 11000 ਕਿਊਸਿਕ ਰਹਿ ਜਾਂਦੀ ਆ ਜਿਹਨੂੰ ਅਸੀਂ ਪੰਜਾਬੀ ਚ ਕਹਿੰਦੇ ਆ ਵੀ ਡਾਫ ਲੱਗ ਜਾਂਦੀ ਆ ਤੇ ਪਾਣੀ ਪਿੱਛੇ ਇਕੱਠਾ ਹੋ ਕੇ ਉਹਦੇ ਨਾਲ ਫਿਰ ਜਿੰਨੇ ਤੁਹਾਡੇ ਚਾਹੇ ਉਹ ਤੇਜਬਾ ਕਲੋਨੀ ਆ ਪਿੱਛੇ ਸਾਡੇ ਬਾਬਾ ਦੀਪ ਸਿੰਘ ਨਗਰ ਹੈ ਕੋਹੇਨੂਰ ਇਨਕਲੇਵ ਹੈ ਫਰੈਂਡਜ਼ ਇਨਕਲੇਵ ਹੈ ਸਾਰਾ ਅਰਬਨ ਸਟੇਟ ਹੈ ਔਰ ਪਿੱਛੇ ਕਾਲਵੇ ਤੱਕ ਸਾਰਾ ਜਿਹੜਾ ਮਿਰਜ਼ਾਪੁਰ ਹੈ ਉਹ ਸਾਰੇ ਪਿੰਡ ਵੀ ਡੁੱਬ ਜਾਂਦੇ ਤੇ ਸਾਰਾ ਸ਼ਹਿਰ ਵੀ ਪਹਿਲਾਂ ਉੱਪਰ ਵਾਲਾ ਡੁੱਬ ਜਾਂਦਾ ਜੀ ਚੜ੍ਹਦੇ ਪਾਸੇ ਤੇ ਜੇ ਫਿਰ ਜ਼ਿਆਦਾ ਪਾਣੀ ਹੋਰ ਆ ਜਾਏ ਤਾਂ ਫਿਰ ਉਹ ਸ਼ਹਿਰ ਨੂੰ ਵੀ ਸਾਰਿਆਂ ਨੂੰ ਖਤਰਾ ਬਣਿਆ ਰਹਿੰਦਾ ਤੇ ਇਹ ਹੁਣ ਜਿਹੜਾ ਪ੍ਰੋਜੈਕਟ ਹੈ ਇਹ ਸਾਰਾ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਉੱਥੇ ਤੱਕ ਆਇਆ ਹੋਇਆ ਛੋਟੀ ਨਦੀ ਦਾ ਇਹਦੀ ਲਾਈਨ ਨੇ ਕਰਕੇ ਉਹਨੂੰ ਪਹਿਲਾਂ ਤਾਂ ਬੜੀ ਨਦੀ ਦੇ ਨਾਲ ਲਾਈਨ ਕਰ ਰਹੇ ਆ ਔਰ ਇਹ ਜਿਹੜਾ ਕਿਉਂਕਿ ਇੱਥੇ ਨਾਲ ਡੀਅਰ ਪਾਰਕ ਹੈ ਇਕੋ ਸੈਂਸਿਟਿਵ ਜ਼ੋਨ ਹੈ ਇਹਦੇ ਚ ਚਾਰ ਤਿੰਨ ਚਾਰ ਮਾਕਮੇ ਸੀਗੇ ਜੀ ਇੱਕ ਤਾਂ ਇਹਦੇ ਵਿੱਚ ਜਿਹੜਾ ਸੀਗਾ ਉਹ ਲੈਂਡ ਦੇਣੀ ਸੀ ਕਮਾਡਾ ਨੇ ਦੇਣੀ ਸੀ ਕੰਮ ਇਰੀਗੇਸ਼ਨ ਵਾਲਿਆਂ ਦਾ ਸੀ ਤੇ ਇਹ ਫੋਰੈਸਟ ਦਾ ਕਿਉਂਕਿ ਇਕੋਸਿਸਟਮ ਜ਼ੋਨ ਹੈ ਡਾਇਰ ਪਾਰਕ ਹੈ ਸੋ ਕੇਂਦਰ ਸਰਕਾਰ ਵੀ ਵਿੱਚ ਸੀ ਤੇ ਇਹ ਪਿਛਲੇ 4 ਸਾਲ ਦੀ ਮਿਹਨਤ ਤੋਂ ਬਾਅਦ ਹੁਣ ਇਹ ਸਾਰਾ ਕੁਝ ਜਿਹੜਾ ਹੈਗਾ ਵੀ ਸਾਰੇ ਮਹਿਕਮਿਆਂ ਦੀ ਕੰਸਰਟ ਲੈ ਕੇ ਐਨਓਸੀ ਲੈ ਕੇ ਹੁਣ ਇਹ ਕੰਮ ਸ਼ੁਰੂ ਹੋਇਆ ਤੇ ਇੱਥੋਂ ਛੋਟੀ ਨਦੀ ਦਾ ਪਾਣੀ ਆ ਕੇ ਬड़ी ਨਦੀ 'ਚ ਮਿਲੇਗਾ ਤੇ ਅੱਗੇ 4 ਕਿਲੋਮੀਟਰ ਤੱਕ ਇਹਦੀ ਪਟਾਈ ਹੋਣੀ ਹੈ ਜਿਹੜਾ ਕਾਲਾ ਪੁਰ ਤੋਂ ਅੱਗੇ ਤੇ ਇਹਦੇ ਵਿਚਾਲੇ ਸਭ ਤੋਂ ਵੱਡੀ ਗੱਲ ਇਹ ਆ ਵੀ ਪਰਲੇ ਪਾਸੇ ਸੜਕ ਹੈ ਉਹਨੂੰ ਵੀ ਚੌੜੀ ਕਰਾਂਗੇ ਇਹ ਇੱਕ ਆਲਟਰਨੇਟ ਰੂਟ ਬਣੇਗਾ ਇੱਥੇ ਜਿਹੜਾ ਹੈਗਾ ਇਹ ਦੋਨੋਂ ਨਦੀਆਂ ਦੇ ਵਿਚਾਲੇ ਜਿਹੜੀ ਜਗ੍ਹਾ ਹੈਗੀ ਆ ਇੱਕ ਟੋਕੜ ਤਾਂ ਵੀ ਜੜੀ ਹੈਗੀ ਆ ਕਿ 10-15 ਏਕੜ ਜਿੰਨੀ ਵੀ ਹੋਏਗੀ ਇਹ ਇਹਦੇ ਵਿੱਚ 15-16 ਏਕੜ ਜ਼ਮੀਨ ਹੋਏਗੀ ਇੱਥੇ ਅਸੀਂ ਇੱਕ ਬਹੁਤ ਵਧੀਆ ਜਿਹੜਾ ਹੈਗਾ ਫੋਰੈਸਟ ਤੇ ਉਹਦੇ ਵਿੱਚ ਵਾਕਿੰਗ ਟ੍ਰੈਕਸ ਔਰ ਐਕਸਰਸਾਈਜ਼ ਕਰਨ ਦਾ ਔਰ ਇੱਕ ਰੀਕ੍ਰੀਏਸ਼ਨਲ ਸਪੌਟ ਜਿਹੜਾ ਹੈਗਾ ਜਿੱਥੇ ਲੋਕ ਸ਼ਹਿਰ ਦੇ ਲੋਕ ਆ ਕੇ ਇਹਦੇ ਸਾਹਮਣੇ ਜਿਵੇਂ ਮਾਰਕਲ ਕਲੋਨੀ ਹੈ ਅੱਗੇ ਸ਼ੀਸ਼ਮੈਲ ਸਾਹਿਬ ਹੈ ਅੱਗੇ ਹੋਰ ਸਾਰੀਆਂ ਜਿੰਨੀਆਂ ਵੀ ਸ਼ਹਿਰ ਦੀਆਂ ਕਲੋਨੀਆਂ ਆ ਉਹ ਇੱਥੇ ਲੋਕ ਬਾਹਰੋਂ ਦੂਰੋਂ ਦੂਰੋਂ ਵੀ ਆਇਆ ਕਰਨਗੇ ਇੱਥੇ ਰੀਕ੍ਰੀਏਸ਼ਨਲ ਸਪੋਰਟਸ ਵੀ ਹੋਣਗੀਆਂ ਔਰ ਸਾਈਕਲਿੰਗ ਵਾਕਿੰਗ ਟਰੈਕਸ ਰਨਿੰਗ ਟਰੈਕਸ ਔਰ ਐਕਸਰਸਾਈਜ਼ ਕਰਨ ਵਾਸਤੇ ਵੀ ਔਰ ਇੱਕ ਜਿਹੜਾ ਹੈਗਾ ਇੱਕ ਫੂਡ ਕੋਰਟ ਆ ਵੀ ਇੱਥੇ ਬਣਾਵਾਂਗੇ ਇਹ ਬਹੁਤ ਵਧੀਆ ਇੱਕ ਆਈਲੈਂਡ ਹੈ ਦੋ ਨਦੀਆਂ ਦੇ ਵਿਚਾਲੇ ਔਰ ਇਹਨਾਂ ਦੇ ਵਿੱਚ ਸਾਰਾ ਸਾਲ ਪਾਣੀ ਰਹੇਗਾ ਨਾਲ ਹੀ ਇਹਦਾ ਸਨੀਮ ਕਲੇਵ ਦੇ ਜਿਹੜਾ ਹੈਗਾ ਉਹ ਸੀਵਰੇਜ ਟ੍ਰੀਟਮੈਂਟ ਪਲਾਂਟ ਲੱਗ ਰਿਹਾ ਚਾਰੇ ਪਾਸੇ ਇਹਦੇ ਪਾਣੀ ਵੀ ਹੋਏਗਾ ਵਿਚਾਲੇ ਫੁੱਲ ਬੂਟੇ ਹੋਣਗੇ ਔਰ ਬਹੁਤ ਰੀਕ੍ਰੀਸ਼ਨਲ ਸਪਾਟ ਹੋਏਗਾ ਆਓ ਮੈਂ ਤੁਹਾਨੂੰ ਬੜੀ ਨਦੀ ਵੀ ਦਿਖਾਣਾ ਹੈ ਇਹਦੀ ਕਪੈਸਿਟੀ ਦੁੱਗਣੀ ਤੋਂ ਜ਼ਿਆਦਾ ਹੋ ਜਾਣੀ ਆ ਉਧਰੋਂ ਛੋਟੀ ਨਦੀ ਆ ਕੇ ਉਹ ਸਾਹਮਣੇ ਉੱਥੇ ਅਲਾਈਨਮੈਂਟ ਹੋ ਰਿਹਾ ਇਹਨਾਂ ਦਾ ਜੀ ਅੱਗੇ ਇਹਦੀ ਕਪੈਸਿਟੀ ਅਸੀਂ ਹੋਰ ਵਧਾਵਾਂਗੇ ਤਾਂ ਕਿ ਜਿੰਨਾ ਪਾਣੀ ਪਿੱਛੋਂ ਆਵੇ ਜੇ 19 ਕਿਊਸਿਕ ਹੋਵੇ ਤਾਂ 19 ਕਿਊਸਿਕ ਅੱਗੇ ਲੰਘ ਜਾਏ ਜੇ ਪਿੱਛੋਂ 19 ਆ ਤਾਂ ਇਹਦੀ ਕਪੈਸਿਟੀ ਅਸੀਂ 21 ਬਣਾਵਾਂਗੇ ਤਾਂ ਕਿ ਜਿਹੜਾ ਹੈਗਾ ਪਾਣੀ ਉਹ ਅੱਗੇ ਲੰਘ ਜਾਏ ਤੇ ਸ਼ਹਿਰ ਨਹੀਂ ਡੁੱਬੇਗਾ ਔਰ ਮੈਂ ਲੋਕਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਜਿਹੜਾ ਹੁਣ ਸਾਡਾ ਇਹ ਵਾਲਾ ਬੜਾ ਹੈਗਾ ਆਉਣ ਵਾਲਾ ਇਹਦੇ ਵਿੱਚ ਤੁਸੀਂ ਉਸ ਤੋਂ ਬਾਅਦ ਕਹਿ ਸਕਦੇ ਹੋ ਕਿ ਹੁਣ ਪਟਿਆਲੇ ਨੂੰ ਹੜਾਂ ਦੀ ਮਾਰਨੀ ਪਏਗੀ ਕਿਉਂਕਿ ਹੁਣ ਜਿਹੜੀ ਇੱਕ ਸਰਕਾਰ ਹੈ ਭਗਵੰਤ ਮਾਨ ਸਰਕਾਰ ਹੈ ਉਹ ਇੱਕ ਵਿਗਿਆਨਿਕ ਸੋਚ ਦੇ ਨਾਲ ਚੱਲਦੀ ਆ ਲੋਕਾਂ ਨੂੰ ਬਹਿਮਾ ਭਰਮਾ ਚ ਨਹੀਂ ਪਾਉਂਦੀ ਨੱਥ ਚੂੜੇ ਦੇ ਵਿੱਚ ਉਹਦਾ ਕੋਈ ਵਿਸ਼ਵਾਸ ਨਹੀਂ ਹੈ ਉਹਦਾ ਕੰਮ ਦੇ ਵਿੱਚ ਸੈਂਟੀਫਿਕ ਵਿਗਿਆਨ ਦੇ ਹਿਸਾਬ ਨਾਲ ਮੇਰੇ ਨਾਲ ਇੰਜੀਨੀਅਰ ਆ ਕਈ ਸਾਹਿਬ ਆ ਪ੍ਰਥਮ ਜੀ ਆ ਐਸਸੀ ਸਾਹਿਬ ਤੇ ਐਕਸੀਡੈਂਟ ਤੇ ਇਹ ਸਾਰਾ ਅਸੀਂ ਸਟੱਡੀ ਕਰਕੇ ਇਹਦੇ ਨਾਲ ਨਾਲ ਸਾਰੇ ਮਹਿਕਮਿਆਂ ਨੂੰ ਇਕੱਠਾ ਕਰਕੇ ਮਤਲਬ ਇੱਕ ਤਾਂ ਨਾਰੀ ਮਹਿਕਮਾ ਹੋ ਗਿਆ ਇਹਨਾਂ ਦੇ ਸੈਕਟਰੀ ਨੇ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਨੇ ਮੇਰਾ ਪੂਰਾ ਸਾਥ ਦੇ ਰਿਹਾ ਤੇ ਅਸੀਂ ਸਾਰੇ ਜਣੇ ਮਿਲ ਕੇ ਇਹਦੇ ਵਿੱਚ ਜੰਗਲਾਤ ਦਾ ਵਿਭਾਗ ਵੀ ਹੋਏਗਾ ਮਿਊਨਿਸਪਲ ਕਾਰਪੋਰੇਸ਼ਨ ਆਏਗੀ ਔਰ ਪੀਡੀਏ ਨੂੰ ਇੰਪਲੀਮੈਂਟਿੰਗ ਏਜੰਸੀ ਆ ਇਹ ਸਾਰੇ ਵਿਭਾਗਾਂ ਨੂੰ ਇਕੱਠਾ ਕਰਕੇ ਮੈਂ ਬਾਰੀ-ਬਾਰੀ ਇੱਥੇ ਵਿਜ਼ਿਟ ਕਰਦਾ ਔਰ ਇਸੇ ਤਰ੍ਹਾਂ ਕਰਕੇ ਇਸ ਏਰੀਆ ਨੂੰ ਅਸੀਂ ਡਿਵੈਲਪ ਕਰਾਂਗੇ ਇਹਦੇ ਨਾਲ ਹੜ੍ਹਾਂ ਦੀ ਪੱਕਾ ਹੱਲ ਕਰਾਂਗੇ ਔਰ ਲੋਕਾਂ ਨੂੰ ਰੀਕ੍ਰੀਏਸ਼ਨਲ ਸਪਾਟਸ ਵਧੀਆ ਰੋਡਸ ਔਰ ਜਿਹੜੀ ਹੈਗੀ ਆ ਸੈਰ ਕਰਨੀਆਂ ਜਗ੍ਹਾ ਇਹਦੇ ਨਾਲ-ਨਾਲ ਇਹਦੇ ਨਾਲ ਅੱਗੇ ਸਾਡਾ ਜਿਹੜਾ ਹੈਗਾ ਅਸੀਂ ਉਹ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦਾ ਵੀ ਸਾਡਾ ਉਹ ਉਸ ਤੋਂ ਅੱਗੇ ਲਿਕੁਇਡ ਵੇਸਟ ਮੈਨੇਜਮੈਂਟ ਆ ਵੀ ਸ਼ਹਿਰ ਦੇ ਵਿੱਚ ਵੀ ਸਫਾਈ ਹੋਏਗੀ ਇਹਦਾ ਬਹੁਤ-ਬਹੁਤ ਧੰਨਵਾਦ